ਭਾਜੀ, ਇੱਕ ਸਵਾਲ ਹੈ। ਇੱਕ ਮਿਸਤਰੀ ਦੋ ਦਿਨਾਂ 'ਚ ਤਿੰਨ ਕੁਰਸੀਆਂ ਬਣਾਉਂਦਾ ਆ ਤੇ ਦਸ ਮਿਸਤਰੀ ਦਸਾਂ ਦਿਨਾਂ 'ਚ ਕਿੰਨੀਆਂ ਕੁਰਸੀਆਂ ਬਣਾਉਣਗੇ?
ਮਿਸਤਰੀ ਦੋ ਦਿਨਾਂ 'ਚ
ਤਿੰਨ ਕੁਰਸੀਆਂ ਬਣਾਉਂਦਾ ਤੇ ਦਸ ਮਿਸਤਰੀ ਦਸਾਂ ਦਿਨਾਂ 'ਚ ਕਿੰਨੀਆਂ ਕੁਰਸੀਆਂ ਬਣਾਉਣਗੇ?
ਹਜ਼ਾਰ।
ਕਿੰਨੀਆਂ?
ਹਜ਼ਾਰ, ਇੱਕ ਹਜ਼ਾਰ।
ਹਜ਼ਾਰ ਨਹੀਂ, ਹਜ਼ਾਰ ਨਹੀਂ ਬਣਨੀਆਂ। ਪਹਿਲਾਂ ਜੋੜ ਘਟਾਨਾ ਆਪਦਾ ਕਰੋ।
ਅੱਛਾ।
ਦੇਖੋ ਸਹੀ, ਇੱਕ ਮਿਸਤਰੀ ਇੱਕ ਦਿਨ 'ਚ ਦੋ ਕੁਰਸੀਆਂ ਬਣਾਉਂਦਾ ਆ, ਦਸ ਮਿਸਤਰੀ ਦਸਾਂ ਦਿਨਾਂ 'ਚ ਕਿੰਨੀਆਂ ਕੁਰਸੀਆਂ ਬਣਾਉਣਗੇ? ਹਾਂ, ਇਹ ਜਵਾਬ ਆ।
ਦਸ, ਇੱਕ ਦਿਨ 'ਚ ਦੋ, ਇੱਕ ਮਿਸਤਰੀ।
ਇੱਕ ਮਿਸਤਰੀ ਦੋ ਦਿਨਾਂ 'ਚ ਤਿੰਨ ਕੁਰਸੀਆਂ ਬਣਾਉਂਦਾ।
ਦੋਵਾਂ ਦਿਨਾਂ 'ਚ ਤਿੰਨ।
ਹਾਂ, ਦੋ ਦਿਨਾਂ 'ਚ ਤਿੰਨ ਬਣਾਉਂਦਾ। ਦਸ ਮਿਸਤਰੀ ਦਸਾਂ ਦਿਨਾਂ 'ਚ ਕਿੰਨੀਆਂ ਕੁਰਸੀਆਂ ਬਣਾਉਣਗੇ?
ਵੀਹ ਕੁਰਸੀ
ਵੀਹ ਕਿੱਦਾਂ?
ਬਣਾਉਣਗੇ।
ਵੀਹ ਕਿੱਦਾਂ? ਦਸ ਵੀ ਦਸ।
ਤੇ ਤਿੰਨ ਉਹ ਬਣਾਉਣਗੇ, ਤਿੰਨ ਉਹ ਬਣਾਉਣਗੇ।
ਦਸ ਮਿਸਤਰੀ ਆ।
ਹੂੰ, ਦਸ ਮਿਸਤਰੀ ਆ।
ਹਾਂ, ਤਾਂ ਫੇਰ ਇੱਕ ਮਿਸਤਰੀ ਦੋ ਦਿਨਾਂ 'ਚ ਤਿੰਨ ਕੁਰਸੀਆਂ ਬਣਾਉਂਦਾ। ਲਾਓ ਦਿਮਾਗ ਲਾਓ, ਇਹ ਗਣਿਤ ਦਾ ਸਵਾਲ ਆ। ਲਾਓ ਲਾਓ ਦਿਮਾਗ ਲਾਓ ਛੇਤੀ ਛੇਤੀ ਕਿ ਕਿੰਨੇ ਦਿਨਾਂ 'ਚ ਬਣਨਗੀਆਂ ਤੇ ਕਿੰਨੇ ਦਿਨਾਂ 'ਚ ਕਿੰਨੀਆਂ ਕੁਰਸੀਆਂ ਬਣਨਗੀਆਂ। ਦਸਾਂ ਦਿਨਾਂ 'ਚ ਬਣਾਉਣੀਆਂ ਦਸਾਂ ਮਿਸਤਰੀਆਂ ਨੇ। ਚਲ ਤੈਨੂੰ ਹਿੰਟ ਦੇ ਦਿੰਦਾ। ਪਹਿਲਾਂ ਤੁਸੀਂ ਇੱਕ ਮਿਸਤਰੀ ਦੀਆਂ ਕੁਰਸੀਆਂ ਕੱਢੋ, ਦਸਾਂ ਦਿਨਾਂ 'ਚ ਕਿੰਨੀਆਂ ਬਣਾਉਂਦਾ ਆ। ਇੱਕ ਮਿਸਤਰੀ ਇੱਕ ਮਿਸਤਰੀ ਦੋ ਦਿਨਾਂ 'ਚ ਤਿੰਨ ਕੁਰਸੀਆਂ ਬਣਾਉਂਦਾ।
ਨੌ ਕੀ ਬਣਨੇ ਆ।
ਹੁਣ ਪਹਿਲਾਂ ਤੁਸੀਂ ਇੱਕ ਮਿਸਤਰੀ ਦੀਆਂ ਦਸਾਂ ਦਿਨਾਂ ਦੀਆਂ ਕੁਰਸੀਆਂ ਕੱਢੋ।
ਦੋ, ਇੱਕ ਮਿਸਤਰੀ ਦੋਵਾਂ ਦਿਨਾਂ 'ਚ ਤਿੰਨ।
ਦੋਵਾਂ ਦਿਨਾਂ 'ਚ ਤਿੰਨ।
ਦੋਵਾਂ 'ਚ ਤਿੰਨ ਤੇ ਚਾਰਾਂ 'ਚ ਛੇ, ਚਾਰਾਂ 'ਚ ਛੇ
ਹੂੰ
ਤੇ ਅੱਠਾਂ 'ਚ ਬਾਰਾਂ, ਬਾਰਾਂ ਪੰਦਰਾਂ ਹੀ ਬਣਦੀਆਂ।
ਪੰਦਰਾਂ। ਹਾਂ, ਪੰਦਰਾਂ, ਇੱਕ ਜਣੇ ਦੀ ਪੰਦਰਾਂ ਹੋ ਗਈਆਂ। ਹੁਣ ਦਸ ਮਿਸਤਰੀ ਕਿੰਨੀਆਂ ਬਣਾਉਣਗੇ ਦਸਾਂ ਦਿਨਾਂ 'ਚ? ਦਸ ਮਿਸਤਰੀ ਹੁਣ ਦਸਾਂ ਦਿਨਾਂ 'ਚ ਕਿੰਨੀਆਂ ਬਣਾਉਣਗੇ?
ਪਝੱਤਰ।
ਲਾਓ ਲਾਓ ਦਿਮਾਗ ਲਾਓ ਛੇਤੀ।
ਸੌ ਕੁਰਸੀ ਬਣੂਗੀ।
ਸੌ ਨਹੀਂ।
ਨਹੀਂ, ਇੱਕ ਸੌ ਪੱਚੀ।
ਨਹੀਂ, ਇੱਕ ਸੌ ਪੱਚੀ ਵੀ ਨਹੀਂ। ਲਾਓ ਲਾਓ ਦਿਮਾਗ ਲਾਓ।
ਇਹ ਬਣਨੀ ਤੂੰ ਦੱਸ।
ਨਹੀਂ ਲਾਓ ਯਾਰ, ਮੈਂ ਤੈਨੂੰ ਦੇਖ, ਇੱਕ ਮਿਸਤਰੀ ਪੰਦਰਾਂ, ਮਤਲਬ ਕਿ ਪੰਦਰਾਂ ਕੁਰਸੀਆਂ ਬਣਾ ਰਿਹਾ ਦਸਾਂ ਦਿਨਾਂ 'ਚ।
ਨੌ ਰਹਿ ਗਏ।
ਉਹਦੇ ਦਸਾਂ ਦਸਾਂ ਮਿਸਤਰੀਆਂ ਦਾ ਜੋੜ ਲਓ, ਕਿੰਨੀਆਂ ਬਣਾਉਣਗੇ ਦਸਾਂ ਦਿਨਾਂ 'ਚ?
ਨੌ ਤੀਹ ਪੰਤਾਲੀ।
ਦਸ ਮਿਸਤਰੀ ਆ, ਦਸ ਹੀ ਦਿਨ ਵਾ। ਇੱਕ ਮਿਸਤਰੀ ਬਣਾ ਰਿਹਾ ਪੰਦਰਾਂ ਕੁਰਸੀਆਂ ਦਸਾਂ ਦਿਨਾਂ 'ਚ।
ਪੰਦਰਾਂ ਪੰਦਰਾਂ ਬਣਾਉਂਦਾ ਨਾ।
ਹਾਂ, ਲਾਓ ਲਾਓ, ਛੇਤੀ ਛੇਤੀ ਦਿਮਾਗ ਲਗਾਓ। ਹੁਣ ਤੂੰ ਕੈਲਕੂ ਨਹੀਂ ਨਹੀਂ ਕੈਲਕੂਲੇਟਰ ਨਹੀਂ, ਨਾ ਨਾ ਕੈਲਕੂਲੇਟਰ ਨਹੀਂ, ਦ- ਦਿਮਾਗ ਵਾਲਾ ਕੈਲਕੂਲੇਟਰ ਲਾ।
ਕੈਲਕੂਲੇਟਰ ਲੈ, ਕੈਲਕੂਲੇਟਰ ਨਹੀਂ ਲਾਣਾ, ਕੈਲਕੂਲੇਟਰ ਲਾਉਂਦੇ ਦਿਮਾਗ ਲਾ। ਮੈਂ ਲਾਉਣਾ ਤੇ ਉਹ ਵੀ ਉਹ ਭੁਲਾਤਾ। ਅਹ ਕਿੰਨੇ ਦਿਨਾਂ ਚ ਆਈ?
ਲੈ, ਤੂੰ ਤਾਂ ਹੁਣ ਕੈਲਕੂਲੇਟਰ ਕੱਢ ਕੇ ਬਹਿ ਗਿਆ।
ਜੋੜਨਾ ਹੀ ਆ।
ਨਹੀਂ ਨਹੀਂ, ਦਿਮਾਗ ਨਾਲ ਜੋੜੋ, ਦਿਮਾਗ ਨਾਲ।
ਪੈਂਹਠ ਬਣੀਆਂ ਸੀ ਕਿੰਨੇ ਦਿਨਾਂ ਚ?
ਕੈਲਕੂਲੇਟਰ ਲਾ ਲਿਆ, ਦੇਖੀ ਪਹਿਲਾਂ
ਚਲਾਕ ਬੰਦੇ।
ਯਾਰ, ਸਿੱਧਾ ਹਿਸਾਬ ਆ।
ਲਾ, ਤੂੰ ਹੀ ਲਾ, ਦੱਸ।
ਤਾਂ ਤੋਂ ਹਾਰ ਗਏ ਸੀ।
ਦੇਖ, ਇਹ ਇੱਕ ਮਿਸਤਰੀ ਬਣਾਉਂਦੇ ਦਸ ਦਸ ਦਿਨਾਂ 'ਚ, ਹੈਨਾ?
ਹੂੰ
ਉਹਨੇ ਪੰਦਰਾਂ ਬਣਾ ਰਿਹਾ ਨਾ,
ਹਾਂ, ਇੱਕ ਦਿਨ
ਹੂੰ
ਤੇ ਪੰਦਰਾਂ ਨੂੰ ਦਸ ਨਾਲ ਗੁਣਾ ਕਰ ਦੇ।
ਕਰਨ ਦੇ ਦਿੱਤੀ।
ਹੈਂ?
ਤੂੰ ਕਿਹੜਾ ਕਰਨ ਦਿੱਤੀ ਆ?
ਕਰਨ ਕਰਨ ਦੇ ਤੇ ਵਿੱਚੇ ਤੁਸੀਂ ਭੁਲਾਤਾ ਜੇ ਤੱਕ ਕੈਲਕੂਲੇਟਰ ਲਾਉਣ ਪਏ।
ਉਦਾਂ ਨਹੀਂ, ਦਿਮਾਗ ਨਾਲ ਆਪਣੇ ਨਾਲ ਕਰ। ਪੰਦਰਾਂ ਪੰਦਰਾਂ ਦਸੇ ਕਿੰਨੇ ਹੁੰਦੇ ਆ? ਪੰਦਰਾਂ ਦਸੇ ਕਿੰਨੇ ਹੁੰਦੇ? ਪੰਦਰਾਂ ਦਸੇ, ਲੈ ਆਪਾਂ ਇੰਨਾ ਦਿਮਾਗ,
ਮੈਨੂੰ ਲੱਗਦਾ
ਡੇਢ ਸੌ,
ਫਿਰ
ਡੇਢ ਸੌ। ਇੱਕ ਮਿਸਤਰੀ ਪੰਦਰਾਂ ਕੁਰਸੀਆਂ ਬਣਾ ਰਿਹਾ ਆ, ਹਨਾ, ਦਸਾਂ ਦਿਨਾਂ 'ਚ।
ਹੂੰ
ਦਸ ਮਿਸਤਰੀ ਜਿਹੜੇ ਆ, ਤੂੰ ਪੰਦਰਾਂ ਨੂੰ ਦਸ ਨਾਲ ਗੁਣਾ ਕਰ ਦੇ, ਸਾਰਿਆਂ ਦੇ ਹਿੱਸੇ ਪੰਦਰਾਂ ਪੰਦਰਾਂ ਕਰ ਦੇ ਦਸਾਂ ਬੰਦਿਆਂ ਦੇ, ਡੇਢ ਸੌ ਕੁਰਸੀ ਹੋ ਗਈ ਨਾ।
ਹੂੰ
ਦਸ ਮਿਸਤਰੀ ਦਸਾਂ ਦਿਨਾਂ 'ਚ ਪੰਦਰਾਂ ਕੁਰਸੀਆਂ ਬਣਾਉਂਦੇ, ਨਹੀਂ ਨਹੀਂ, ਡੇਢ ਸੌ ਕੁਰਸੀ ਬਣਾਉਂਦੇ। ਹਾਂ ਹਾਂ, ਜੋੜ ਲਾ, ਜੋੜ ਲਾ। ਪੰਦਰਾਂ ਇੱਕ ਬਣਾ ਰਿਹਾ ਆ, ਪੰਦਰਾਂ ਦਸਾਂ ਡੇਢ ਸੌ।
ਪੰਦਰਾਂ ਪਝੱਤਰ ਨੇ ਹੋ ਗਈਆਂ।
ਪੰਦਰਾਂ ਪਚੇ ਪਝੱਤਰ ਹੁੰਦੇ ਆ ਬਾਬਾ।
ਪੰਦਰਾਂ ਪੱਚੀ ਪੰਜ
ਆਹੋ, ਫੇਰ
ਹਾਂ, ਤਾਂ ਪੰਦਰਾਂ ਪਝੱਤਰ,
ਤਾਂ ਨੱਬੇ।
ਪੰਜਾਂ ਮਿਸਤਰੀਆਂ ਦੇ ਪਝੱਤਰ ਹੋ ਗਈਆਂ। ਪਝੱਤਰ ਪਝੱਤਰ ਕਿੰਨੇ ਹੋ ਗਏ?
ਹਾਂ ਤਾਂ ਡੇਢ ਸੌ। ਸੱਤਰ ਸੱਤਰ ਇੱਕ ਸੌ ਚਾਲੀ ਤੇ ਪੰਜ ਪੰਜ ਦਸ।
ਆਹੋ, ਡੇਢ ਸੌ ਹੋਣਾ। ਮੈਂ ਉਹ 'ਚ ਗੜਬੜ ਕਰ ਗਿਆ।
ਇੱਕ ਸੌ ਪੱਚੀ ਦਾ ਸੀ, ਇੱਕ ਸੌ ਪੱਚੀ ਦਾ ਸੀ।
ਤੂੰ ਗੜਬੜ ਉੱਤੇ ਕਰ ਗਿਆ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਓ।
ਇਹ ਨਾ ਭਾਈ।
ਧੰਨਵਾਦ।